ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਜੋਬਨ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਹਾਂ ਅੱਜ ਵੀਡੀਓ ਬਣਾਉਣ। ਇੱਕ ਤਾਜੀ ਸੂਈ ਮੱਝ ਤੇ ਦੋ ਗਾਵਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ ਜੀ। ਮੱਝ ਦਾ ਦੋਸਤੋ ਦੁੱਧ ਜਿਹੜਾ ਹੁਣ ਮੌਕੇ ਦਾ ਦੁੱਧ ਵੀਰ ਦੱਸਦਾ ਅਠਾਰਾਂ ਕਿਲੋ ਦੇ ਲਾਗੇ ਬੰਨੇ ਦੁੱਧ ਜਿਹੜਾ ਇਹ ਚਵਾਉਣ ਡਈ ਆ। ਡਿਟੇਲ ਆਪਾਂ ਸਾਰੀ ਇਸ ਮੱਝ ਦੀ ਤੇ ਦੋਵਾਂ ਗਾਵਾਂ ਦੀ ਬਾਈ ਜੋਬਨ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਚੈਨਲ ਨੂੰ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਆਓ ਬਾਈ ਜੋਬਨ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਬਾਈ ਜੋਬਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ?
ਵਧੀਆ ਵੀਰ ਜੀ, ਵਧੀਆ ਜੀ।
ਪਹਿਲੇ ਪਹੂ ਹੈਗੇ ਸਾਰੇ?
ਸਾਹ ਮਾਲ ਵੇਖ ਜਾਵੇ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਫਿਰ ਦੋ ਗਾਵਾਂ ਤੇ ਇੱਕ ਮੱਝ,
ਦੋ ਗਾਵਾਂ ਤੇ ਇੱਕ ਮੈਂ ਬਾਈ ਤੇਈ ਕਿਲੋ ਵਾਲੀ।
ਬਾਈ ਤੇਈ ਕਿਲੋ ਦੁੱਧ ਵਾਲੀ ਰਿਕਾਰਡ ਹੈ ਮੱਝ ਦਾ, ਹੈ ਨਾ?
ਹਾਂ, ਇੱਥੋਂ ਵੀਹ ਕਿਲੋ ਮੈਂ ਕੋ ਮਿਣ ਕੇ ਦੇਣਾ ਆਪਾਂ।
ਹੁਣ ਮੈਂ ਦਾ ਵੀਹ ਕਿਲੋ ਦੁੱਧ।
ਹਾਂ ਹਾਂਜੀ।
ਠੀਕ ਹੈ ਜੀ। ਐਡਰੈਸ ਬੋਲਦੇ ਆਪਣਾ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਸਿਗੜੀ ਅੰਮ੍ਰਿਤਸਰ।
ਹੂੰ
ਫੋਨ ਨੰਬਰ ਹੈਗਾ ਨੱਬੇ ਚਾਰ ਚੁਹੱਤਰ ਛਿਆਹਠ, ਨਾ ਜੋਬਨ।
ਨਾ ਜੋਬਨ, ਹੈ ਨਾ?
ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਮੱਝ ਤੋਂ ਹੀ ਪਹਿਲਾਂ।
ਬਾਈ ਤੋਂ ਕਰ ਲਓ।
ਹਾਂਜੀ, ਦੱਸੋ ਜੀ ਡਿਟੇਲ ਜੀ।
ਮੈਂ ਬਾਈ ਸੁਬਾ ਦੂਸਰਾ ਹੈ, ਅੱਠਾਂ ਮਹੀਨਿਆਂ ਦੀ ਮੈਂ ਸੂਈ ਆ, ਉਹ ਕੱਟਾ ਮਗਰ ਜੇ।
ਹਾਂਜੀ ਦੋਸਤੋ, ਆਹ ਦੀ ਅਡਰ ਕੁਆਲਿਟੀ ਵੇਖੋ, ਗਾਵਾਂ ਤੋਂ ਵੱਧ ਕੇ ਇਹਨੇ ਅਡਰ ਤਿਆਰ ਕੀਤਾ। ਸੂ ਤੱਕ ਅਡਰ ਲੱਗਾ ਤੇ ਅਗਲੇ ਬੰਨੇ ਧੁੰਨੀ ਤੱਕ।
ਜਿਹੜਾ ਹੁਣ ਦੁੱਧ ਹੋਊਗਾ ਵੀਹ ਕਿਲੋ ਦੁੱਧ ਹੋਊਗਾ ਮੈਂ ਤੋਂ।
ਚਵਾਉਣ ਡਈ ਹੈ ਜੀ,
ਹਾਂ, ਇੱਥੇ ਵੀਹ ਕਿਲੋ ਮਿਣ ਕੇ ਦਾਂਗੇ ਲੀਟਰ ਨਾਲ।
ਆਪਣੇ ਘਰ ਦੀ ਗਾਰੰਟੀ ਇੱਥੋਂ ਦੀ ਵੀਹ ਕਿਲੋ ਦੀ।
ਹਾਂ, ਆ ਇੱਥੇ ਚੋ ਕੇ ਜਾਵੇ ਕੋਈ। ਅਜੇ ਮੈਂ ਚੱਲ ਮੈਲਾ ਮੂਲਾ ਮਾਰਦਾ, ਮੈਂ ਤੇਜ਼ ਜਾਊ ਦੁੱਧ ਭਰਦੀ ਆ।
ਠੀਕ ਹੈ ਜੀ। ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨਾਲ ਹਫ਼ਤਾ ਹੋ ਜਾਏ।
ਇੱਕ ਹਫ਼ਤਾ ਹੋ ਗਿਆ ਸੂਈ ਨੂੰ, ਬੱਚਾ ਆ ਤੇ ਮਗਰ ਕੱਟਾ। ਵੀਹ ਕਿਲੋ ਦੁੱਧ ਬਾਈ ਜੋਬਨ ਕਹਿੰਦਾ ਵੀ ਇੱਥੇ ਚਵਾ ਕੇ ਦੇਵਾਂਗੇ, ਜਿਹੜੇ ਵੀਰ ਨੇ ਖੜਨੀ ਆ, ਤਸੱਲੀ ਆਪਣੀ ਤੁਸੀਂ ਕਰਨੀ ਆ। ਆਹ ਦੀ ਆਰਡਰ ਕੁਆਲਿਟੀ ਵੇਖੋ, ਇਹਦੀ ਫੇਸ ਕੁਆਲਿਟੀ ਵੇਖੋ।
ਇੱਕ ਸਿੰਘ ਸੁੰਗ ਵਿਖਾਇਓ।
ਸੂਆ ਦੂਜਾ ਸੀ ਬਾਈ, ਦੂਜਾ ਸੂਆ ਸੂਈ।
ਹਾਂਜੀ।
ਤੇ ਆਹ ਵੇਖੋ ਦੋਸਤੋ, ਕਰੋ ਚੈੱਕ ਦਾ ਆਰਡਰ।
ਕੋ ਥਣ ਘੱਟ ਵੱਧ ਹੋਵੇ, ਕੋਈ ਭੂਲ ਛੱਟਾ ਹੋਵੇ, ਉਹਦੀ ਆਪਣੀ ਗਾਰੰਟੀ।
ਲਓ ਜੀ, ਚੈੱਕ ਤੁਸੀਂ ਕਰਨੀ ਹੈ, ਤਸੱਲੀ ਤੁਸੀਂ ਕਰਨੀ ਹੈ, ਮੈਂ ਤੁਹਾਨੂੰ ਵਿਖਾਤੀ ਵੀਡੀਓ ਦੇ ਵਿੱਚ। ਆਹ ਲਓ ਜੀ ਵੇਖੋ, ਪਿੱਠ ਪੁੜਾ ਵੇਖ ਲਓ, ਤਾਂ ਮੈਂ ਤਾਂ ਚਾਰੇ ਥਣ ਨਿਖੜਵੇਂ ਲੱਗੇ, ਗੈਪ ਦੇ ਵਿੱਚ ਕੋਈ ਫੋਟ ਛਾਂਗ ਨਹੀਂ ਲੱਗੀ ਨਾਲ। ਆਹ ਲਓ ਜੀ, ਕਰੋ ਚੈੱਕ ਦੋਸਤੋ, ਬੈਕ ਸਾਈਡ ਵੀ ਵੇਖੋ।
ਪੈਪਾ ਪੂਪਾ ਵਿਖਾਇਓ ਉਧਰੋਂ ਨਾਲ ਨਾਲ ਦੁੱਧ ਵਾਲੀਆਂ।
ਆਹ ਵੇਖੋ ਜੀ ਥਣ ਦੇ, ਦੇਖੋ ਜੀ ਇੱਕ ਮਿੰਟ, ਆਹ ਵੇਖੋ ਜੀ, ਆਹ ਦੋਸਤੋ ਚੈੱਕ ਕਰ ਲਓ,
ਇੱਕ ਹੁੰਦਾ ਨਾ ਵਿੱਚ ਬੰਦਾ ਗੱਲਾਂ ਦਾ ਦੁੱਧ ਆ, ਇਹ ਵੀਹ ਕਿਲੋ ਮਿਣ ਕੇ ਦੁੱਧ ਲਵੇ ਕੋਈ ਦੋ ਟਾਈਮ ਚੋ ਕੇ ਮੈਂ ਨੂੰ।
ਧਾਰਾਂ ਧੂਰਾਂ ਚਾਰੇ ਥਾਣੇ ਬਰਾਬਰ ਹੁੰਦੀਆਂ ਜੀ।
ਮਾਂ ਕੋ ਥਣ ਘੱਟ ਵੱਧ ਹੋਵੇ, ਭੂਰ ਛੱਟਾ ਹੋਵੇ, ਆਪਣੀ ਮੈਂ ਦੀ ਗਾਰੰਟੀ, ਘਰ ਜਾ ਦੀ ਮੈਂ ਦੀ ਗਾਰੰਟੀ ਹੋਊਗੀ।
ਲਓ ਜੀ, ਕਰੋ ਜੀ ਚੈੱਕ।
ਖੜਾ ਬੱਤੇ
ਥਣ ਵੱਧ ਘੱਟ ਭੂਰ ਛੱਟਾ ਹੋਵੇ ਕੋਈ ਤਾਂ ਵੀਰ ਕਹਿੰਦਾ ਗਰੰਟੀ ਹੈ ਇਸ ਗੱਲ ਦੀ।
ਐ ਥੋੜਾ ਜਿਹਾ ਲੱਪਾ ਜਿਹਾ ਲਾਇਆ ਹੈ ਨਾ, ਥੋੜੀ ਕੱਲ ਦੀ ਇਹ ਜੀ ਨਹੀਂ ਲਾਉਂਦੀ।
ਹਾਂ ਠੀਕ ਹੈ ਜੀ। ਪਸ਼ੂ ਜਦੋਂ ਸੂੰਦਾ ਨਾ ਦੋਸਤੋ ਤਾਜ਼ਾ, ਤੇ ਉਦੋਂ ਥੋੜੀ ਜਿਹੀ ਇੱਕ ਤਹਿ ਜੀ ਮਾਰ ਜਾਂਦਾ।
ਲਓ ਜੀ, ਚੈੱਕ ਕਰ ਲਓ ਦੋਸਤੋ, ਬਹੁਤ ਸੋਹਣਾ ਆਰਡਰ ਕਰਮਾਂ ਵਾਲੀ ਦਾ, ਬਿੰਦੀਆਂ ਵਾਲਾ ਆਰਡਰ ਦੋਸਤੋ, ਚੈੱਕ ਕਰ ਲਓ। ਆ ਵੇਖੋ। ਅੱਛਾ ਜੋਬਨ, ਧਾਰਾਂ ਬਿਲਕੁਲ ਚਾਰੇ ਥਾਂ ਦੇ ਬਰਾਬਰ।
ਮੈਂ ਕੋ ਥਾਂ ਘੱਟ ਵੱਧ ਹੋ ਕਪੂਰ ਛੱਟਾ ਹੋਵੇ ਇੱਥੇ ਮੈਂ ਪਾਸ ਕਰਕੇ ਚੋ ਕੇ ਲਵੇ ਅਗਲਾ ਆਪਦੀ, ਕਿਉਂਕਿ ਮੈਂ ਉੱਚੇ ਮੁੱਲ ਦੀ ਹੈਗਾ, ਇੱਥੇ ਵੇਲ ਚ ਆ ਕੇ ਖੜੇ ਆਪਦੀ।
ਠੀਕ ਹੈ ਜੀ। ਤੇ ਬਾਈ ਜੋਬਨ, ਮੁੱਲ ਦਾ
ਇੱਕ ਸੱਤਰ ਦੀ ਮੈਂ ਦੇ ਦਈਏ,
ਇੱਕ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਰੱਖੀ ਹੈ, ਦੇਣੀ ਕਿੰਨੇ ਦੀ ਹੈ?
ਡੇਢ ਦੀ ਮੈਂ ਦੇ ਦਾਂਗੇ
ਡੇਢ ਲੱਖ ਦੀ ਹੈਗੀ ਕਿ ਜੈਸ ਕੋਈ ਹੋਰ?
ਨਾ, ਇੱਕ ਹਜ਼ਾਰ ਰੁਪਏ ਛੱਡਾਂਗੇ ਡੇਢ ਚੋਂ।
ਕੋਈ ਨਹੀਂ ਹੈਗੀ। ਇੱਕ ਹਜ਼ਾਰ ਰੁਪਇਆ, ਇੱਕ ਲੱਖ ਉਣੰਜਾ ਹਜ਼ਾਰ ਰੁਪਇਆ।
ਇੱਥੇ ਵੀਹ ਉਹ ਮਿਣ ਕੇ ਦੇਣਾ ਏ।
ਠੀਕ ਹੈ ਜੀ। ਮੁੱਲ ਦੋਸਤੋ ਇੱਕ ਲੱਖ ਸੱਤਰ ਹਜ਼ਾਰ ਰੁਪਇਆ।
ਬਾਕੀ ਜਿੰਨੀ ਵੀ ਜੋਗੀ ਹੈ ਨਾ, ਮੈਂ ਕਰਮਾਂ ਵਾਲੀ ਸਾਹ ਆ।
ਆ ਲਓ ਜੀ,
ਹਲੋ ਤੇ ਠੰਡੀ ਇੰਨੀ ਵੀ ਅੱਧੋ ਜ਼ਿਆਦਾ ਹੋਊਗੀ।
ਲਓ ਜੀ, ਤੇ ਇੱਕ ਲੱਖ ਉਣੰਜਾ ਹਜ਼ਾਰ ਰੁਪਏ ਦੇ ਵਿੱਚੋਂ, ਠੀਕ ਹੈ ਜੀ, ਇੱਕ ਲੱਖ ਉਣੰਜਾ ਹਜ਼ਾਰ ਰੁਪਏ ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮਾਨ ਤਾਨ ਛੋਟ ਛੱਪਾ ਜਿਹੜਾ ਹੋਊਗਾ ਮੌਕੇ ਤੇ ਹੋਊਗਾ, ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ।
ਹਾਂ, ਚੋਂ ਦੀ ਪੋਲੀ ਡੇਢ ਦੋ ਕਿਲੋ ਮੈਂ ਦੀ ਗਾਰ ਹੀ ਹੋਊਗੀ। ਹਾਂ,
ਸੂਆ ਦੂਜਾ ਸੂਈ ਆ, ਵੀਹ ਲੀਟਰ ਦੁੱਧ ਬਾਈ ਜੋਬਨ ਕਹਿੰਦਾ ਚਵਾਉਣ ਡਈ ਆ, ਆਪਣੀ ਤਸੱਲੀ ਕਰ ਲਿਓ ਕਿ ਇੱਕ ਟਾਈਮ ਦੋ ਟਾਈਮ ਚੋ ਕੇ।
ਇੱਥੇ ਚੋ ਕੇ ਲਵੇ ਜਿੰਨੇ ਲੈਣੀ ਆ।
ਠੀਕ ਹੈ ਜੀ।
ਹਾਂ,
ਇਦੋਂ ਅੱਗੇ ਆਈ ਗਾਂ,
ਗਾਂ ਕੋ ਭਾਈ ਬਾਵਾ ਹੋਊਗਾ ਨੌ ਕਿਲੋ
ਨੌ ਕਿਲੋ ਬੋਲਾ ਜਿਹੜਾ ਤਿਆਰ ਹੈ ਜੀ, ਹਨਾ?
ਆ, ਪਰਸੋਂ ਦੀ ਗਾਂ ਸੂਈ ਜੇ।
ਬੱਚਾ ਦੇ ਮਗਰ ਬੱਚਾ ਜੀ ਮਗਰ।
ਆਹ ਬੱਚਾ ਜੀ ਮਗਰ। ਹਾਂਜੀ ਹਾਂਜੀ,
ਠੀਕ ਹੈ ਜੀ ਦੋਸਤੋ, ਚੈੱਕ ਕਰ ਲਿਓ, ਇਹਦੇ ਮਗਰ ਬੱਚਾ ਜੇ। ਨੌ ਕਿਲੋ ਬੋਲਾ, ਸੂਆ ਕਿੰਨਾ ਸੂਈ?
ਸੂਆ ਦੂਸਰਾ ਏ।
ਸੂਆ ਦੂਸਰਾ ਸੂਈ ਹੈ, ਦਰਮਿਆਨਾ ਕੱਦ ਗਾਂ ਦਾ, ਚੈੱਕ ਕਰ ਲਿਓ। ਸਾਹੀਵਾਲ ਦੇ ਨਾਲ ਕ੍ਰੋਸਿੰਗ।
ਹੂੰ,
ਲਓ ਜੀ, ਕਰੋ ਚੈੱਕ ਜੀ, ਤਸੱਲੀ ਦੋਸਤੋ ਕਰਿਆ ਕਰੋ ਜਰੂਰ ਆਪਣੀ।
ਇੱਕ ਥਾਂ ਤੁਹਾਨੂੰ ਖਾਓ ਉਧਰੋਂ
ਆ ਲਓ ਜੀ, ਥਾਣਾ ਦੀ ਲੱਗ ਨੇੜ ਤੋਂ ਕਰਕੇ ਵਿਖਾ ਦਿੰਦਾ, ਥੋੜੀ ਡਰਦੀ ਹੈ ਕੈਮਰੇ ਤੋਂ ਡਰਦੀ ਹੈ ਥੋੜੀ।
ਬੱਚੇ ਦਾ ਕਰਦੀ ਦਿੱਤੀ।
ਲਓ ਜੀ, ਚੈੱਕ ਕਰ ਲਓ। ਅੱਛਾ ਬਾਈ ਜੋਬਨ, ਧਾਰਾਂ ਧੂਰਾਂ ਚਾਰੇ ਥਾਂ ਦੇ ਬਰਾਬਰ ਆਉਂਦੀਆਂ?
ਮੈਂ ਕੋਈ ਥਾਂ ਘੱਟ ਵੱਧ ਹੋ ਕਪੂਰ ਛੱਟਾ ਹੋਵੇ ਗਾਂ ਦਾ ਤੇ ਆਪਣੀ ਫੁੱਲ ਗਰੰਟੀ ਹੋਊਗੀ, ਘਰ ਜਾਣ ਦੀ ਗਰੰਟੀ ਹੋਊਗੀ।
ਹਾਂ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਦੱਸਿਆ?
ਇਹ ਆਪਾਂ ਨਿਗਾਹ ਦੇ ਮੁੱਲ ਪੰਜੀ ਹਜ਼ਾਰ ਦੀ ਦੇਣੀ,
ਪੰਜੀ ਹਜ਼ਾਰ। ਕਿੰਨਾ ਕੁ ਮਾਨ ਤਾਨ ਸਕਦਾ? ਇੱਕੇ ਵਾਰੀ ਪੂਰਾ ਕਰ ਦੇ।
ਦੋ ਹਜ਼ਾਰ ਦਾ ਹੋ ਜਾਊਗਾ, ਦੋ ਹਜ਼ਾਰ ਦਾ, ਤਿੰਨ ਹਜ਼ਾਰ ਦਾ ਕਰ ਦਾਂਗੇ।
ਤਿੰਨ ਹਜ਼ਾਰ ਦਾ, ਚਾਰ ਹਜ਼ਾਰ ਦਾ ਕਰ ਦਈਏ, ਇੱਕੀ ਹਜ਼ਾਰ ਦੀ ਕਰ ਦਈਏ,
ਬਾਈ ਹਜ਼ਾਰ ਦੀ ਦਿੰਦਾ ਨਹੀਂ ਕੋਈ ਤਾਈ ਸੀ ਗਾਂ, ਆਪਾਂ ਫੇਰ ਵੀ ਦੇਣੀ ਆ, ਦੇ ਦਾਂਗੇ ਇੱਕੀ ਹਜ਼ਾਰ ਦੀ ਵੇਖ ਮੈਂ ਦੇ ਦਾਂਗੇ।
ਇੱਕੀ ਹਜ਼ਾਰ ਦੀ ਹੋ ਗਈ, ਵੇਲਾ ਹੈਗੀ ਕਿ ਜੈਸੇ।
ਕੋਈ ਥਣ ਘੱਟ ਵੱਧ ਭਰ ਭੁਰ ਹੋਊਗੀ ਗਾਂ ਪਈ, ਕੋਈ ਥਣ ਘੱਟ ਵੱਧ ਨਹੀਂ ਹੋਊਗਾ ਗਾਂ ਦਾ।
ਲਓ ਜੀ, ਹਾਂ ਠੀਕ ਹੈ ਜੀ।
ਹਾਂ,
ਡਿਮਾਂਡ ਰੱਖੀ ਦੋਸਤੋ ਪੰਜੀ ਹਜ਼ਾਰ, ਇੱਕੀ ਹਜ਼ਾਰ ਚ ਤੁਹਾਡਾ ਆਇਆ ਜਾਂਦਾ ਮਾਨ ਤਾਨ ਛੋਟ ਛੱਪਾ, ਦੁੱਧ ਨੌ ਕਿਲੋ ਤਿਆਰ। ਇਹ ਤੋਂ ਅੱਗੇ ਬਾਈ ਦੇ ਕੋਲ ਇੱਕ ਜਰਸੀ ਗਾਂ।
ਚਾਹ ਪਤਾ ਸਾਨੂੰ ਮੱਖੀ ਪੈਣੀ।
ਆ ਲਓ ਜੀ, ਕਰ ਲਓ ਚੈੱਕ। ਹਾਂਜੀ ਬਾਈ।
ਇਹ ਤਾਂ ਦੁੱਧ ਭਾਈ ਬਾਰਾਂ ਕਿਲੋ ਹੋਊਗਾ ਵੱਛੀ ਕੋ, ਤੇ ਹੁਣੇ ਚੋ ਕੇ ਆਈ ਇਹਦੇ ਤੇ ਵੱਛੀ ਮਗਰ ਜੇ ਦੇ।
ਹਾਂਜੀ। ਅੱਛਾ ਜੀ, ਇਹਦੇ ਮਗਰ ਵੱਛੀ ਹੈ ਜੀ।
ਹਾਂਜੀ,
ਇਹ ਦੋਸਤੋ ਜਰਸੀ, ਕਰ ਲਓ ਚੈੱਕ। ਸੂਆ ਕਿੰਨਾ ਸੂਈ ਜੋਬਨ?
ਸੂਆ ਪਹਿਲਾ ਏ,
ਪਹਿਲਾ ਸੂਆ ਸੂਈ ਹੈ ਤੇ ਮਗਰ ਵੱਛੀ, ਦੁੱਧ ਬਾਰਾਂ ਕਿਲੋ ਤਿਆਰ।
ਇਹ ਹੁਣ ਚੋ ਕੇ ਆਈ ਉਦਾਂ।
ਠੀਕ ਹੈ ਜੀ। ਇਹ ਵੀ ਦੋਸਤੋ ਦਰਮਿਆਨੇ ਕੱਦ ਦੀ, ਚੈੱਕ ਕਰ ਲਿਓ। ਲਓ ਜੀ, ਪਸ਼ੂ ਜਿਹਨੂੰ ਦੂਜੇ ਥਾਂ ਤੇ ਆਉਂਦਾ ਨਾ, ਥੋੜਾ ਜਿਹਾ ਕਾਹਲਾ ਪੈ ਜਾਂਦਾ ਜ਼ਰੂਰ।
ਲਓ ਜੀ, ਕਰੋ ਜੀ ਚੈੱਕ। ਬਾਈ ਜੋਬਨ, ਕਿੰਨਾ ਮੁੱਲ ਦਾ?
ਇਹ ਪੈਂਤੀ ਹਜ਼ਾਰ ਦੀ ਗਾਂ ਦੇ ਦਾਂਗੇ।
ਕਿੰਨਾ ਕੁ ਮੰਨਣਾ ਸਕਦਾ?
ਇਹ ਜੋ ਇੱਕੋ ਹਜ਼ਾਰ ਦਾ ਹੋਣਾ ਇਹ।
ਚੌਂਤੀ ਹਜ਼ਾਰ?
ਹਾਂ।
ਬੱਤੀ ਤੇਤੀ ਹਜ਼ਾਰ ਕਰ ਦਈਏ?
ਦੇ ਦਾਂਗੇ ਤੇਤੀ ਹਜ਼ਾਰ ਦੀ।
ਲਓ ਜੀ, ਕਰ ਲਓ ਚੈੱਕ ਜੀ। ਡਿਮਾਂਡ ਪੈਂਤੀ ਹਜ਼ਾਰ ਤੇ ਮੌਕੇ ਤੇ ਜਿਹੜਾ ਹੋਊਗਾ ਜੀ ਤੇਤੀ ਹਜ਼ਾਰ ਰੁਪਈਆ, ਜਿਹਦੇ ਵਿੱਚੋਂ ਤੁਹਾਡਾ ਮਾਨਤਾਨ ਹੋਊਗਾ ਜੀ। ਵੱਛੀ ਇਹਦੇ ਮਗਰ ਬਾਰਾਂ ਕਿਲੋ ਦੁੱਧ।
ਆਹ ਬੱਚੀ ਦੇ ਮਗਰ।
ਆਹ ਵੱਛੀ ਹੈ ਦੋਸਤੋ, ਚੈੱਕ ਕਰ ਲਓ। ਮੱਝ ਦੇ ਮਗਰ ਕੱਟਾ, ਸੂਆ ਦੂਜਾ, ਦੁੱਧ ਵੀਹ ਕਿਲੋ ਮੌਕੇ ਦਾ ਤਿਆਰ। ਇੱਕ ਗਾਂ ਜਿਹੜੀ ਕਾਲੀ, ਇੱਥੇ ਦੁੱਧ ਨੌਂ ਕਿਲੋ ਤਿਆਰ, ਬੱਚਾ ਦੇ ਮਗਰ ਵੱਛਾ। ਡਿਟੇਲ ਪ੍ਰੋਪਰ ਸਾਰੀ ਦੱਸਤੀ ਆ। ਪਸ਼ੂ ਤਿੰਨੇ ਸੂਏ ਸਵਾਏ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਆ, ਜਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਫੇਰ ਬੋਲ ਦਿੰਦਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਜੋਬਨ। ਫੋਨ ਨੰਬਰ ਵੀਰੇ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਜੀ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਛਿਆਹਠ। ਬਾਕੀ ਜਿਹੜੇ ਭੈਣ ਭਰਾ ਫੋਨ ਲਾ ਕੇ ਆਇਆ ਕਰੋ।
ਠੀਕ ਹੈ ਜੀ।
ਜੇ ਕਿਸੇ ਨੇ ਮੱਝ ਲੈਣੀ ਉਹ ਮੱਝ ਵਾਲਾ ਵੀਰ ਮੱਝ ਦਾ ਪੁੱਛਿਆ ਕਰੇ, ਮਹੀਂ ਕਹੋ ਵੀ ਇੱਕ ਅੱਧੀ ਪੱਕੀ ਜਿਹੜੀ ਹੁੰਦੀ ਹੁੰਦੀ ਚੌਵੀ ਘੰਟੇ।
ਓਕੇ ਜੀ, ਧੰਨਵਾਦ ਜੀ।
ਹਾਂ।